ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਿਸ਼ੇ ਵਿੱਚ ਅਸੀਂ ਅਨੰਦ ਸਾਹਿਬ ਜੀ ਦੇ ਜੋ ਆਖਰੀ ਪੌੜੀਆਂ ਨੇ, ਉਹਨਾਂ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ। ਪਿਛਲੀਆਂ ਦੋ ਵੀਡੀਓ ਦੇ ਵਿੱਚ ਅਸੀਂ ਅਨੰਦ ਸਾਹਿਬ ਜੀ ਦੇ ਬਾਕੀ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ। ਅੱਜ ਦੀ ਵੀਡੀਓ ਵਿੱਚ ਰਹਿੰਦੇ ਜੋ ਔਖੇ ਸ਼ਬਦ ਨੇ, ਉਹਨਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ। ਆਓ ਅਨੰਦ ਸਾਹਿਬ ਜੀ ਦੀ ਜੋ ਅੰਮ੍ਰਿਤ ਵੇਲੇ ਦੀ ਪੰਜਵੀਂ ਬਾਣੀ ਹੈ, ਉਸ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਸਭ ਤੋਂ ਪਹਿਲਾਂ ਜੋ ਸ਼ਬਦ ਹੈ, ਊੜੇ ਨੂੰ ਦੁਲੈਂਕੜ ਊ, ਪੱਪਾ, ਜੱਜੇ ਨੂੰ ਦੁਲਾਵਾਂ ਜੈ, ਊਪਜੈ। ਇਹ ਸ਼ਬਦ ਸੰਗਤਾਂ ਨੂੰ ਦੱਸ ਦਈਏ, ਇਹ 18ਵੀਂ ਪੌੜੀ ਦਾ ਸ਼ਬਦ ਹੈ ਅਨੰਦ ਸਾਹਿਬ ਦੇ ਵਿੱਚ। ਇਹ ਇੱਕ ਜਗ੍ਹਾ ਤਾਂ ਊੜੇ ਨੂੰ ਦੁਲੈਂਕੜ ਲੱਗੀ ਹੈ, ਊਪਜੈ, ਇੱਕ ਜਗ੍ਹਾ ਊੜੇ ਨੂੰ ਔਂਕੜ ਲੱਗੀ ਹੈ, ਉਪਜੈ। ਪਰ ਇੱਥੇ ਸੰਗਤਾਂ ਜ਼ਿਆਦਾਤਰ ਇਸ ਨੂੰ ਵੀ ਔਂਕੜ ਦੇ ਨਾਲ ਹੀ ਬੋਲਦੀਆਂ ਨੇ। ਕਿਵੇਂ ਉਚਾਰਨ ਕਰਦੀਆਂ ਨੇ? ਔਂਕੜ ਲਗਾ ਕੇ ਜੱਜੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਉਪਜੇ, ਉਪਜੇ ਉਚਾਰਨ ਕਰਦੀਆਂ ਨੇ, ਜੋ ਕਿ ਉਪਜੇ ਗਲਤ ਉਚਾਰਨ ਹੈ। ਊਪਜੈ ਕਰਨਾ, ਊੜੇ ਨੂੰ ਦੁਲੈਂਕੜ ਊ, ਪੱਪੇ ਨੂੰ ਦੁਲਾਵਾਂ ਪੱਪਾ ਮੁਕਤਾ ਪ, ਊਪ, ਜੱਜੇ ਨੂੰ ਦੁਲਾਵਾਂ ਜੈ, ਊਪਜੈ, ਨਾ ਕਿ ਉਪਜੇ ਬੋਲਣਾ ਹੈ। ਉਪਜੇ, ਜੱਜੇ ਨੂੰ ਲਾਵਾਂ ਬੋਲਾਵਾਂਗੇ ਤੇ ਊੜੇ ਨੂੰ ਔਂਕੜ ਦੇ ਨਾਲ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੈ। ਇਹ 18ਵੀਂ ਪੌੜੀ ਦਾ ਜੋ 18ਵੀਂ ਪੌੜੀ ਆਰੰਭ ਹੁੰਦੀ ਹੈ, ਉਸ ਦੇ ਵਿੱਚ ਇਹ ਊੜਾ ਨੂੰ ਦੁਲੈਂਕੜ ਲੱਗੀ ਹੈ ਤੇ ਅੰਤ ਦੇ ਵਿੱਚ ਊੜੇ ਨੂੰ ਔਂਕੜ ਦੇ ਨਾਲ ਇਹ ਸ਼ਬਦ ਆਇਆ ਹੈ, ਊਪਜੈ। ਇਸ ਨੂੰ ਉਪਜੇ ਜੱਜੇ ਨੂੰ ਲਾਵਾਂ ਦੇ ਨਾਲ ਉਚਾਰਨ ਨਹੀਂ ਕਰਨਾ। ਅਗਲਾ ਜੋ ਸ਼ਬਦ ਹੈ, ਜੱਜੇ ਨੂੰ ਬਿਹਾਰੀ ਜੀ, ਐੜਾ ਮੁਕਤਾ ਅ, ਜੀ, ਹਾਹੇ ਨੂੰ ਔਂਕੜ ਹੋ, ਜੀਅਹੁ। ਪਰ ਜ਼ਿਆਦਾਤਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਜੱਜੇ ਨੂੰ ਬਿਹਾਰੀ ਜੀ, ਜੀਓ, ਉਹ ਇੱਥੇ ਊੜੇ ਨੂੰ ਔਂਕੜ ਦੇ ਨਾਲ ਉਚਾਰਨ ਕਰ ਦਿੰਦੀ ਹੈ ਜੀਓ। ਜੀਓ ਉਚਾਰਨ ਨਹੀਂ ਕਰਨਾ, ਇਸ ਦਾ ਉਚਾਰਨ ਹੈ ਜੀਅਹੁ, ਹਾਹੇ ਨੂੰ ਔਂਕੜ ਹੋ, ਜੀਅਹੁ।
ਇਸ ਨੂੰ ਜੀਅਹੁ ਹੀ ਉਚਾਰਨ ਕਰਨਾ। ਦੋਨੇ ਹੀ ਲਘੂ ਅੱਖਰ ਨੇ। ਐੜਾ ਮੁਕਤਾ ਇਹ ਵੀ ਲਘੂ ਭਾਵ ਘੱਟ ਬੋਲਣ ਵਾਲਾ ਹੈ, ਔਂਕੜ ਵੀ ਲਘੂ ਆ, ਘੱਟ ਬੋਲੀ ਜਾਣ ਵਾਲੀ ਮਾਤਰਾ ਹੈ। ਇਸ ਕਰਕੇ ਇਹਨਾਂ ਨੂੰ ਹਲਕਾ ਹੀ ਬੋਲਣਾ ਹੈ, ਜੀਅਹੁ ਜੀਅਹੁ ਬੋਲਣਾ ਹੈ। ਜੀ ਜਿਹੜੀ ਜੱਜੇ ਨੂੰ ਬਿਹਾਰੀ ਲੱਗੀ ਹੈ, ਇਸ ਦਾ ਆਪਾਂ ਨੇ ਪੂਰਾ ਉਚਾਰਨ ਕਰਨਾ ਹੈ। ਬਿਹਾਰੀ ਦੀਰਘ ਮਾਤਰਾ ਹੈ, ਦੀਰਘ ਤੋਂ ਭਾਵ ਵੱਧ ਬੋਲੀ ਜਾਣ ਵਾਲੀ ਮਾਤਰਾ। ਜੀਅਹੁ ਜੀਅਹੁ ਬੋਲਣਾ, ਨਾ ਕਿ ਜੀਓ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਬਹੁਤ ਸੰਗਤਾਂ ਗਲਤ ਹੀ ਉਚਾਰਨ ਕਰਦੀਆਂ ਨੇ। ਕਈ ਸਿਖਾਉਣ ਵਾਲੇ ਵੀਰ ਵੀ ਇਸ ਦਾ ਉਚਾਰਨ ਗਲਤ ਹੀ ਕਰਾਉਂਦੇ ਨੇ। ਉਹ ਕਿਵੇਂ ਕਰਦੇ ਨੇ? ਸੰਗਤਾਂ ਰਹੈ ਰਹੈ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਇਸ ਦਾ ਉਚਾਰਨ ਸ਼ੁੱਧ ਕਿਵੇਂ ਹੈ? ਰਾਰਾ ਮੁਕਤਾ ਹਾਹਾ ਮੁਕਤਾ ਰਹ, ਹਾਹੇ ਨੂੰ ਸਿਹਾਰੀ ਹੇ, ਰਹੈ ਰਹੈ ਉਚਾਰਨ ਕਰਨਾ ਹੈ। ਰਾਰਾ ਮੁਕਤਾ ਰ, ਹਾਹਾ ਮੁਕਤਾ ਹ, ਰਹ, ਹਾਹੇ ਨੂੰ ਸਿਹਾਰੀ ਹੇ, ਰਹੈ ਰਹੈ ਉਚਾਰਨ ਕਰਨਾ ਹੈ, ਨਾ ਕਿ ਰਹੈ। ਰਹੈ ਉਚਾਰਨ ਗਲਤ ਉਚਾਰਨ ਹੋਵੇਗਾ, ਰਹੈ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਕੱਕਾ ਰਾਰਾ ਕਰ, ਤੱਤੇ ਨੂੰ ਦੁਲਾਵਾਂ ਤੈ, ਕਰਤੈ। ਕੱਕਾ ਰਾਰਾ ਕਰ, ਤੱਤੇ ਨੂੰ ਦੁਲਾਵਾਂ ਤੈ, ਕਰਤੈ। ਪਰ ਇੱਥੇ ਵੀ ਜ਼ਿਆਦਾਤਰ ਸੰਗਤਾਂ ਕਰਤੇ ਉਚਾਰਨ ਕਰਦੀਆਂ ਨੇ, ਤੱਤੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਕਰਤੇ। ਕਰਤੇ ਗਲਤ ਉਚਾਰਨ ਹੋਵੇਗਾ, ਲਾਵਾਂ ਨਹੀਂ ਲਗਾਉਣੀ। ਇੱਥੇ ਦੁਲਾਵਾਂ ਲੱਗੀ ਹੈ, ਤੱਤੇ ਨੂੰ ਦੁਲਾਵਾਂ ਤੈ, ਤੱਤੇ ਨੂੰ ਲਾਵਾਂ ਤੇ, ਕਰਤੇ। ਕਰਤੇ ਨਹੀਂ ਬੋਲਣਾ, ਕਰਤੈ। ਤੱਤੇ ਨੂੰ ਦੁਲਾਵਾਂ ਤੈ ਦੇ ਨਾਲ ਬੋਲਣਾ, ਕਰਤੈ। ਅਗਲਾ ਜੋ ਸ਼ਬਦ ਹੈ ਰਾਰਾ ਤੱਤੇ ਨੂੰ ਟਿੱਪੀ ਤਨ ਨੰਨਾ, ਰਤਨ। ਇਸ ਦਾ ਉਚਾਰਨ ਹੈ ਰਤਨ, ਪਰ ਜ਼ਿਆਦਾਤਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਰਤਨ। ਇਸ ਨੂੰ ਤਿੰਨੇ ਅੱਖਰਾਂ ਨੂੰ ਮੁਕਤਾ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਰਤਨ ਨਹੀਂ ਕਰਨਾ, ਰਤਨ ਕਰਨਾ ਹੈ। ਤੱਤੇ ਨੂੰ ਟਿੱਪੀ ਪੂਰੀ ਬੋਲਣੀ, ਤੱਤੇ ਨੂੰ ਟਿੱਪੀ ਤੰਗ, ਰਤਨ। ਰਤਨ ਬੋਲਣਾ ਹੈ, ਨਾ ਕਿ ਰਤਨ ਬੋਲਣਾ ਹੈ, ਰਤਨ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਕਿਵੇਂ ਉਚਾਰਨ ਕਰਦੇ ਨੇ ਸੰਗਤਾਂ? ਗਲਤ ਹੀ ਉਚਾਰਨ ਕਰਦੀਆਂ ਨੇ। ਇਸ ਸ਼ਬਦ ਦਾ ਉਚਾਰਨ ਹੈ ਮੰਮੇ ਲਾਵਾਂ ਮੇ, ਰਾਰੇ ਨੂੰ ਸਿਹਾਰੀ ਰੇ, ਰਾਰੇ ਨੂੰ ਸਿਹਾਰੀ ਰੇ, ਮੰਮੇ ਲਾਵਾਂ ਮੇ, ਰਾਰੇ ਨੂੰ ਸਿਹਾਰੀ ਰੇ, ਹਾਹੇ ਨੂੰ ਹੋੜਾ ਹੋ, ਮੇਰੇ ਹੋ। ਤੇ ਸੰਗਤਾਂ ਇਸ ਦਾ ਕਿਵੇਂ ਉਚਾਰਨ ਕਰਦੀਆਂ ਨੇ?
ਸੰਗਤਾਂ ਉਚਾਰਨ ਕਰਦੀਆਂ ਨੇ ਮੇਰੇ ਹੋ, ਮੇਰੇ ਹੋ ਉਚਾਰਨ ਕਰ ਦਿੰਦੀਆਂ ਨੇ, ਮੇਰੇ ਹੋ ਨਹੀਂ ਉਚਾਰਨ ਕਰਨਾ। ਇਸ ਦਾ ਉਚਾਰਨ ਹੈ ਮੇਰੇ ਹੋ। ਮੰਮੇ ਨੂੰ ਸਿਹਾਰੀ, ਮੰਮੇ ਨੂੰ ਲਾਵਾਂ ਮੇ, ਰਾਰੇ ਨੂੰ ਸਿਹਾਰੀ ਰੇ, ਮੇਰੇ ਹੋ, ਮੇਰੇ ਹੋ ਉਚਾਰਨ ਕਰਨਾ, ਨਾ ਕਿ ਮੇਰੇ ਹੋ ਉਚਾਰਨ, ਗਲਤ ਉਚਾਰਨ ਹੋਵੇਗਾ। ਇਸ ਇੱਕ ਵਾਰ ਫਿਰ ਤੋਂ ਸੰਗਤਾਂ ਨੂੰ ਦੱਸ ਦਈਏ, ਜੋ ਰਾਰੇ ਨੂੰ ਸਿਹਾਰੀ ਹੈ ਉਹ ਬਿਲਕੁਲ ਹਲਕੀ ਬੋਲਣੀ ਹੈ, ਮੇਰੇ ਹੋ ਬੋਲਣਾ ਹੈ, ਨਾ ਕਿ ਮੇਰੇ ਹੋ ਬੋਲਣਾ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਸੱਸੇ ਨੂੰ ਔਂਕੜ ਨੰਨਾ ਸੁਣ, ਨਾਣੇ ਦੁਲਾਵਾਂ ਣ, ਸੁਣਨਾ। ਪਰ ਇੱਥੇ ਸੰਗਤਾਂ ਉਚਾਰਨ ਕਿਵੇਂ ਕਰਦੀਆਂ ਨੇ? ਸੁਣ ਣੇ, ਸੁਣਨੇ ਉਚਾਰਨ ਕਰ ਦਿੰਦੀਆਂ ਨੇ। ਇੱਥੇ ਵੀ ਨਾਣੇ ਨੂੰ ਲਾਵਾਂ ਲਗਾ ਦਿੰਦੀਆਂ ਨੇ। ਸੁਣਨੇ ਨਹੀਂ ਉਚਾਰਨ ਕਰਨਾ, ਸੁਣਨਾ, ਸੁਣਨਾ ਉਚਾਰਨ ਕਰਨਾ, ਨਾਣੇ ਨੂੰ ਦੁਲਾਵਾਂ ਣਾ, ਸੁਣਨਾ ਉਚਾਰਨ ਕਰਨਾ ਹੈ, ਨਾ ਕਿ ਸੁਣਨੇ ਉਚਾਰਨ ਕਰਨਾ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਇਹ ਜਦੋਂ ਕਈ ਵਾਰ ਗ੍ਰੰਥੀ ਸਿੰਘ ਕੋਈ ਵੀ ਸਮਾਗਮ ਪ੍ਰੋਗਰਾਮ ਦੇ ਸਮਾਪਤੀ ਵੇਲੇ ਰਾਗੀ ਸਿੰਘ ਜਾਂ ਢਾਡੀ ਸਿੰਘ, ਜਿੰਨੇ ਵੀ ਹੋਰ ਸੰਗਤਾਂ ਨੇ, ਕਿਸੇ ਵੀ ਪ੍ਰੋਗਰਾਮ ਦੀ ਸਮਾਪਤੀ ਸਮੇਂ ਅਨੰਦ ਸਾਹਿਬ ਜੀ ਦੇ 6 ਪੌੜੀਆਂ ਤੇ ਜਾਪ ਜਦੋਂ ਕਰਦੀਆਂ ਨੇ, ਜਦੋਂ ਛੇਵੀਂ ਪੌੜੀ ਜੋ ਅਨੰਦ ਸੁਨਹੁ ਬੜ ਭਾਗੀ ਹੋ, ਇਸ ਸ਼ਬਦ ਦਾ ਜ਼ਿਆਦਾਤਰ ਸੰਗਤਾਂ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਤਿੰਨੇ ਅੱਖਰ ਮੁਕਤੇ ਨੇ, ਮੁਕਤੇ ਹੋਣ ਦੇ ਨਾਲ ਪਰ ਸੰਗਤਾਂ ਇੱਥੇ ਕਿਵੇਂ ਉਚਾਰਨ ਕਰਦੀਆਂ ਨੇ, ਪਹਿਲਾਂ ਦੱਸ ਦਈਏ। ਇੱਥੇ ਸੰਗਤਾਂ ਉਚਾਰਨ ਕਰਦੀਆਂ ਨੇ ਜਿਵੇਂ ਬਾਣੀ ਦਾ ਨਾਮ ਹੈ, ਬਾਣੀ ਦਾ ਨਾਮ ਹੈ ਆਨੰਦ। ਇੱਥੇ ਸੰਗਤਾਂ ਟਿੱਪੀ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਆਨੰਦ ਉਚਾਰਨ ਕਰ ਦਿੰਦੀਆਂ ਨੇ, ਆਨੰਦ, ਜਾਂ ਕਈ ਆਨੰਦ ਬੋਲ ਦਿੰਦੇ ਨੇ, ਕੰਨਾ ਵੀ ਲਗਾ ਦਿੰਦੇ ਨੇ, ਆਨੰਦ ਵੀ ਬੋਲ ਦਿੰਦੇ ਨੇ ਇਸ ਨੂੰ, ਤੇ ਇਹ ਵੀ ਗਲਤ ਹੈ। ਟਿੱਪੀ ਦੇ ਨਾਲ ਵੀ ਇਸ ਦਾ ਉਚਾਰਨ ਕਰਨਾ ਆਨੰਦ, ਇਹ ਵੀ ਗਲਤ ਹੈ, ਕਿਉਂਕਿ ਇੱਥੇ ਜ਼ਿਆਦਾਤਰ ਕਈ ਸੰਗਤਾਂ ਤਾਂ ਬਾਣੀ ਦਾ ਨਾਮ ਹੀ ਲੈ ਦਿੰਦੀਆਂ ਨੇ ਆਨੰਦ, ਕਈ ਸੰਗਤਾਂ ਆਨੰਦ ਬੋਲ ਦਿੰਦੀਆਂ ਨੇ, ਪਰ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ? ਜਿਨ੍ਹਾਂ ਨੇ ਮੁਹਾਰਨੀ ਕੀਤੀ ਹੈ ਉਹ ਤਾਂ ਮੁਹਾਰਨੀ ਦਾ ਸਹਾਰਾ ਲੈ ਕੇ ਇਸ ਦਾ ਸ਼ੁੱਧ ਉਚਾਰਨ ਕਰ ਲੈਂਦੇ ਨੇ, ਪਰ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਮੁਹਾਰਨੀ ਦੀਆਂ 12 ਲਗਾ ਮਾਤਰਾਵਾਂ ਨਹੀਂ ਸਿੱਖੀਆਂ, ਉਹ ਇਸ ਦਾ ਜ਼ਿਆਦਾਤਰ ਗਲਤ ਹੀ ਉਚਾਰਨ ਕਰਦੇ ਨੇ। ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ? ਐੜਾ ਮੁਕਤਾ ਅ, ਨੰਨਾ ਮੁਕਤਾ ਨ, ਦੱਦਾ ਮੁਕਤਾ ਦ, ਅਨਦ। ਇਸ ਦਾ ਉਚਾਰਨ ਸ਼ੁੱਧ ਕਿਵੇਂ ਹੈ? ਅਨਦ। ਐੜਾ ਮੁਕਤਾ ਅ, ਨੰਨਾ ਮੁਕਤਾ ਨ, ਦੱਦਾ ਮੁਕਤਾ ਦ, ਅਨਦ। ਅਨਦ ਕਰਨਾ ਹੈ, ਨਾ ਕਿ ਆਨੰਦ ਜਾਂ ਆਨੰਦ, ਗਲਤ ਉਚਾਰਨ ਹੈ। ਇਸ ਨੂੰ ਮੁਕਤੇ ਦੇ ਨਾਲ ਹੀ ਉਚਾਰਨ ਕਰਨਾ ਹੈ। ਅਨੰਦ ਇਸ ਦਾ ਸ਼ੁੱਧ ਉਚਾਰਨ ਹੈ। ਸੋ ਇਹ ਸਨ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਊਪਜੈ ਜੱਜੇ ਨੂੰ ਦੁਲਾਵਾਂ ਦੇ ਨਾਲ ਹੀ ਉਚਾਰਨ ਕਰਨਾ ਹੈ, ਨਾ ਕਿ ਲਾਵਾਂ ਦੇ ਨਾਲ। ਉਪਜੇ ਗਲਤ ਉਚਾਰਨ ਹੋਏਗਾ। ਜੀਉ ਕਰਨਾ ਹੈ, ਨਾ ਕਿ ਜੀਓ ਉਚਾਰਨ ਕਰਨਾ ਹੈ। ਰਹੇ ਉਚਾਰਨ ਕਰਨਾ ਹੈ, ਨਾ ਕਿ ਰਹੈ ਉਚਾਰਨ ਕਰਨਾ। ਕਰਤਾ ਤੱਤੇ ਨੂੰ ਦੁਲਾਵਾਂ ਦੇ ਨਾਲ ਉਚਾਰਨ ਕਰਨਾ ਹੈ, ਨਾ ਕਿ ਕਰਤੇ। ਰਤਨ ਕਰਨਾ ਹੈ, ਟਿੱਪੀ ਦੀ ਪੂਰੀ ਆਵਾਜ਼ ਦੇਣੀ ਹੈ, ਨਾ ਕਿ ਰਤਨ। ਮੁਕਤਾ ਬਿਲਕੁਲ ਨਹੀਂ ਉਚਾਰਨ ਕਰਨਾ। ਮੇਰੇ ਹੋ ਉਚਾਰਨ ਕਰਨਾ ਹੈ, ਮੇਰੇ ਹੋ ਗਲਤ ਉਚਾਰਨ ਹੈ। ਸੁਣਨਾ ਕਰਨਾ ਹੈ ਉਚਾਰਨ, ਸੁਣਨੇ ਨਾਣੇ ਨੂੰ ਲਾਵਾਂ ਦੇ ਨਾਲ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਇਹ ਮੁਕਤੇ ਅੱਖਰ ਨੇ ਤਿੰਨੇ। ਅਨੰਦ ਉਚਾਰਨ ਕਰਨਾ ਹੈ, ਐੜਾ ਮੁਕਤਾ ਅ, ਨੰਨਾ ਮੁਕਤਾ ਨ, ਦੱਦਾ ਮੁਕਤਾ ਦ, ਅਨੰਦ, ਨਾ ਕਿ ਆਨੰਦ ਜਾਂ ਆਨੰਦ ਉਚਾਰਨ ਕਰਨਾ ਗਲਤ ਹੋਵੇਗਾ। ਸੋ ਇਹ ਸਨ ਅਨੰਦ ਸਾਹਿਬ ਜੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।